ਆਜੋ ਆਪਾਂ ਸਮਝਦੇ ਹਾਂ ਬਿਜਲੀ ਬਿਲ 2025 ਦੇ ਬਾਰੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਵੀ ਜ਼ਰੂਰ ਦਿਓ ਕਮੈਂਟਾਂ ਵਿੱਚ।
ਲੋਕਾਂ ਨੂੰ ਲੱਗਦਾ ਸੀ ਬਿਜਲੀ ਉਹਨਾਂ ਦਾ ਹੱਕ ਹੈ। ਬਜ਼ੁਰਗ ਦੱਸਦੇ ਸਨ ਕਿ 1948 ਵਿੱਚ ਸਰਕਾਰ ਨੇ ਕਿਹਾ ਸੀ, ਘਰੇਲੂ ਬਿਜਲੀ ਮੁਨਾਫੇ ਲਈ ਨਹੀਂ, ਜ਼ਿੰਦਗੀ ਲਈ ਹੈ।
ਅਮੀਰ ਕਾਰਖਾਨਿਆਂ ਤੋਂ ਵੱਧ ਪੈਸੇ ਲਏ ਜਾਂਦੇ ਤਾਂ ਜੋ ਗਰੀਬ ਦਾ ਘਰ ਰੌਸ਼ਨ ਰਹੇ। ਇਸ ਨੂੰ ਕਹਿੰਦੇ ਸਨ ਕ੍ਰਾਸ ਸਬਸਿਡੀ। ਫਿਰ ਹੌਲੀ-ਹੌਲੀ ਦ੍ਰਿਸ਼ ਬਦਲਿਆ, ਬਦਲਿਆ।
2003 ਵਿੱਚ ਪ੍ਰਾਈਵੇਟ ਕੰਪਨੀਆਂ ਆ ਗਈਆਂ, ਪਹਿਲਾਂ ਬਿਜਲੀ ਬਣਾਉਣ ਵਿੱਚ ਤੇ ਬਿਜਲੀ ਤੁਹਾਡੇ ਘਰਾਂ ਤੱਕ ਪਹੁੰਚਣ ਵਿੱਚ। ਫਿਰ ਕਿਸਾਨ ਅੰਦੋਲਨ ਨੇ 2019, 2022 ਦੇ ਬਿੱਲ ਰੋਕ ਲਏ। ਪਰ 2025 ਵਿੱਚ ਉਹੀ ਬਿੱਲ ਨਵੇਂ ਨਾਂ ਨਾਲ ਵਾਪਸ ਆ ਗਿਆ। ਹੁਣ ਕਹਾਣੀ ਇੰਜ ਹੈ, ਘਰ ਦੇ ਬਾਹਰ ਸਮਾਰਟ ਮੀਟਰ ਲੱਗਾ, ਪੈਸੇ ਆਉਣ ਤਾਂ ਰੀਚਾਰਜ ਕਰਾਓ, ਬਲਬ ਜਗਾਓ। ਰੀਚਾਰਜ ਮੁੱਕਿਆ।
ਰਿਚਾਰਜ ਮੁੱਕਿਆ, ਘਰ ਦੇ ਵਿੱਚ ਹਨੇਰਾ ਹੋ ਜਾਵੇਗਾ। ਹੁਣ ਇੱਕ ਗਲੀ ਵਿੱਚ ਇੱਕ ਹੀ ਬਿਜਲੀ ਕੰਪਨੀ ਹੋਵੇਗੀ ਤੇ ਵੱਡੇ ਕਾਰਖਾਨਿਆਂ ਵਾਲੇ ਕਿਤੋਂ ਵੀ ਸਸਤੀ ਬਿਜਲੀ ਆਪਣੀ ਮਰਜ਼ੀ ਨਾਲ ਲੈ ਸਕਦੇ ਹਨ।
ਤੇ ਆਮ ਆਦਮੀ ਉਸ ਕੰਪਨੀ ਦੇ ਰਹਿਮ ਤੇ ਰਹਿ ਜਾਂਦਾ। ਕੁਦਰਤੀ ਆਫਤ ਆਏ ਤੋਂ, ਤਾਰਾਂ ਟੁੱਟਣ, ਮੁਰੰਮਤ ਦਾ ਖਰਚਾ ਹੁਣ ਬਿੱਲ ਵਿੱਚ ਜੋੜਿਆ ਜਾਂਦਾ ਹੈ। ਹਰ ਸਾਲ ਰੇਟ ਵੱਧਦੇ ਹਨ।
ਹੁਣ ਸਰਕਾਰਾਂ ਕਹਿੰਦੀਆਂ ਹਨ ਕਿ ਬਿਜਲੀ ਬਾਜ਼ਾਰੂ ਵਸਤੂ ਹੈ, ਮਤਲਬ ਮੁਨਾਫਾ ਪਹਿਲਾਂ, ਇਨਸਾਨ ਬਾਅਦ ਵਿੱਚ। ਇਸ ਨਾਲ ਬਿਜਲੀ ਮੁਲਾਜ਼ਮਾਂ ਦੀਆਂ ਨੌਕਰੀਆਂ ਘਟਦੀਆਂ। ਸਰਕਾਰਾਂ ਦਾਅਵੇ ਤਾਂ ਬਹੁਤ ਕਰਦੀਆਂ ਹਨ, ਪਰ ਉਹਨਾਂ ਦਾਅਵਿਆਂ 'ਚ ਕਿੰਨੀ ਕੁ ਸੱਚਾਈ ਹੈ, ਉਹ ਤੁਸੀਂ ਭਲੀ ਭਾਂਤ ਜਾਣਦੇ ਹੋ। ਪਿੰਡਾਂ ਦੀ ਸਾਂਝੀ ਜਾਇਦਾਦ ਪ੍ਰਾਈਵੇਟ ਹੱਥਾਂ 'ਚ ਜਾਂਦੀ ਹੈ ਤਾਂ ਸਾਰਾ ਕਾਬੂ ਕੇਂਦਰ ਕੋਲ ਚਲਾ ਜਾਂਦਾ ਹੈ। ਤਾਂ ਫਿਰ ਕਿਸ ਦੀ ਲੜਾਈ ਹੈ, ਇਹ ਸੋਚਣ ਵਾਲੀ ਗੱਲ ਹੈ। ਸਗੋਂ ਇਹ ਲੜਾਈ ਨਾ ਸਿਰਫ ਕਿਸਾਨ ਦੀ, ਨਾ ਸਿਰਫ ਮਜ਼ਦੂਰ ਦੀ, ਨਾ ਸਿਰਫ ਬਿਜਲੀ ਮੁਲਾਜ਼ਮ ਦੀ, ਇਹ ਲੜਾਈ ਹਰ ਉਸ ਇਨਸਾਨ ਦੀ ਹੈ ਜਿਸ ਨੂੰ ਜ਼ਿੰਦਗੀ ਜਿਉਣ ਲਈ ਉਜਾਲਾ ਚਾਹੀਦਾ ਹੈ।